ਹਾਏ,
ਕਿੱਦਾਂ ਦਾ ਲੱਗ ਰਿਹਾ ਹੈਨਾ, ਕਲਰਫੁਲ ਜੇ ਬਣ ਕੇ।
ਵਧੀਆ ਲੱਗ ਰਿਹਾ। ਮੈਨੂੰ ਜਿਹੜਾ ਇੱਥੇ ਆ ਕੇ ਮਜ਼ਾ ਆਇਆ, ਉਹ ਮੈਨੂੰ ਕਿਤੇ ਨਹੀਂ ਆਇਆ। ਈਵਨ ਕਿ ਮੈਨੂੰ ਸਪੇਨ ਤੇ ਵੀ ਆਪਾਂ ਸਨਸੈਟ ਪੁਆਇੰਟ ਦੇਖਣ ਗਏ ਸੀ, ਉਦੋਂ ਛਿਪ ਗਿਆ ਸੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ
ਬਹੁਤ ਵਧੀਆ ਹੋ ਗਏ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹੈ।
ਕੱਲ ਤੁਸੀਂ ਦੇਖਿਆ ਸੀ ਅਸਾਂ ਪਹੁੰਚੇ ਸੀ ਜੀ ਕਿਸੇ ਐਸੇ ਟਾਪੂ ਦੇ ਉੱਪਰ, ਕਿਸੇ ਐਸੇ ਜਗ੍ਹਾ ਦੇ ਉੱਪਰ ਜਿਹੜਾ ਸ਼ਹਿਰ ਬਹੁਤ ਹੀ ਖੂਬਸੂਰਤ ਲੱਗ ਰਿਹਾ ਸੀ। ਕਈਆਂ ਨੇ ਗੈਸ ਕੀਤਾ ਹੋਣਾ, ਸਾਨੂੰ ਪਤਾ ਨਹੀਂ ਕਿਉਂਕਿ ਵਲੋਗ ਡਿਲੇਡ ਚੱਲ ਰਹੇ ਨੇ। ਜਦੋਂ ਇਹ ਵਲੋਗ ਬਣ ਰਿਹਾ ਤੇ ਉਹ ਵਾਲਾ ਹਲੇ ਪਿਆ ਨਹੀਂ ਹੋਣਾ। ਤੇ ਆਪਾਂ ਆਏ ਜੀ ਮਾਊਂਟ ਆਬੂ। ਮਾਊਂਟ ਆਬੂ ਇੱਕ ਇਕਲੌਤੀ ਠੰਡੀ ਪਹਾੜੀ ਹੈ ਜੀ, ਜਿਹੜੀ ਕਿ ਰਾਜਸਥਾਨ ਦੀ ਹੈ, ਜਿਹੜੀ ਕਿ ਉਦੈਪੁਰ ਤੋਂ ਤਕਰੀਬਨ ਢਾਈ ਤਿੰਨ ਘੰਟੇ ਦਾ ਰਸਤਾ ਹੈਗਾ। ਆਪਾਂ ਗਏ ਸੀ ਸੂਰਤ, ਸੂਰਤ ਥੋੜੀ ਜਿਹੀ ਪ੍ਰੋਮੋਸ਼ਨਸ ਕੀਤੀਆਂ। ਜਾਂਦੇ ਹੋਏ ਆਪਾਂ ਗਏ ਸੀ ਜੀ ਘੁੰਮਣ ਉਦੈਪੁਰ। ਉਦੈਪੁਰ ਤੋਂ ਬਾਅਦ ਆਪਾਂ ਗਏ ਸੀ ਸੂਰਤ ਆਪਣੇ ਕੰਮ ਦੇ ਸਿਲਸਿਲੇ 'ਚ। ਵਾਪਸੀ ਦੇ ਵਿੱਚ ਅਸੀਂ ਆਣ ਕੇ ਰੁਕੇ ਹਾਂ ਜੀ ਮਾਊਂਟ ਆਬੂ। ਮਾਊਂਟ ਆਬੂ ਬਹੁਤ ਹੀ ਖੂਬਸੂਰਤ ਜਗ੍ਹਾ ਹੈ, ਠੰਡਾ ਹੈਗਾ ਇਲਾਕਾ। ਜਿੰਨੀ ਸੂਰਤ ਵਿੱਚ ਗਰਮੀ ਸੀ, ਉਨੀ ਜ਼ਿਆਦਾ ਠੰਡ ਇੱਥੇ ਹੈਗੀ ਹੈ। ਆਹ ਵੇਖੋ, ਜੈਕਟਾਂ ਪਾ ਲਈਆਂ ਨੇ ਆਪਾਂ। ਕਿਰਨ ਦੋਸਤ ਨੇ ਜਾਣਾ ਕਿਧਰੇ, ਮੈਂ ਰਾਈਟ ਸਾਈਡ ਜਾਣਾ ਇੱਥੋਂ। ਠੀਕ ਹੈ ਜੀ, ਹੁਣ ਤੁਹਾਨੂੰ ਮਾਊਂਟ ਆਬੂ ਘੁਮਾਉਂਦੇ ਆ। ਪਹਿਲਾਂ ਰਾਤ ਨੂੰ ਸਨਸੈਟ ਪੁਆਇੰਟ ਜਾਂ ਹੋਰ ਚੀਜ਼ਾਂ ਦਿਖਾਉਂਦੇ ਆ, ਬਾਕੀ ਗੱਲਾਂ ਉਤਰ ਕੇ ਕਰਾਂਗੇ। ਮਾਊਂਟ ਆਬੂ ਦੇ ਵਿੱਚ ਇੱਕ ਛੋਟਾ ਜਿਹਾ ਪਹਾੜੀ ਦਾ ਪਹਾੜੀ ਚੋਟੀ ਹੈ ਜੀ। ਇੱਥੇ ਬਹੁਤ ਜ਼ਿਆਦਾ ਛੋਟੇ ਛੋਟੇ ਹੋਟਲ ਬਣੇ ਹੁੰਦੇ ਨੇ। ਜੇ ਤੁਸੀਂ ਇੱਥੇ ਆਉਣਾ, ਉਦੈਪੁਰ ਤੋਂ ਆਉਂਦੇ ਹੋਏ ਮਾਊਂਟ ਆਬੂ ਜਦੋਂ ਆਓਗੇ, ਇੱਥੇ ਪਹੁੰਚ ਕੇ ਵੀ ਹੋਟਲ ਸਰਚ ਕਰ ਸਕਦੇ ਹੋ, ਇੱਥੇ ਆ ਕੇ ਵੀ ਲੈ ਸਕਦੇ ਹੋ, ਕਿਉਂਕਿ ਅਸੀਂ ਆਨਲਾਈਨ ਬੁੱਕ ਕਰ ਲਿਆ ਸੀ, ਉਹ ਸਾਨੂੰ ਪਤਾ ਨਹੀਂ ਸੀ। ਉਹ ਥੋੜੀ ਸਾਡੇ ਵਾਲਾ ਜਿੱਥੇ ਅਸੀਂ ਲਿੱਤਾ ਹੋਟਲ, ਉਹ ਥੋੜੀ ਉਚਾਈ ਦੇ ਉੱਪਰ ਹੈ ਤੇ ਇੱਥੇ ਜਿਵੇਂ ਨੀਵੇਂ ਨੀਵੇਂ ਕਾਫੀ ਹੋਟਲ ਬਣੇ ਹੁੰਦੇ ਨੇ ਅ ਬਿਲਕੁਲ ਲੈਵਲ ਦੇ ਉੱਪਰ। ਇਹ ਵਧੀਆ, ਤੁਸੀਂ ਇੱਥੇ ਆ ਕੇ ਲੈ ਸਕਦੇ ਹੋ। ਹੋਟਲ ਬਹੁਤ ਜ਼ਿਆਦਾ ਮਹਿੰਗੇ ਨਹੀਂ ਹੁੰਦੇ, ਹਜ਼ਾਰ ਪੰਦਰਾਂ ਸੌ ਤੋਂ ਸ਼ੁਰੂ ਹੋ ਜਾਂਦੇ ਨੇ ਹੋਟਲ। ਬਹੁਤ ਵਧੀਆ ਹੋਟਲ ਮਿਲ ਜਾਂਦੇ ਨੇ। ਬਹੁਤ ਸ਼ਾਨਦਾਰ ਇਲਾਕਾ ਹੈ। ਇੱਥੇ ਹੁਣ ਘੁੰਮਦੇ ਹਾਂ ਸਨਸੈਟ ਪੁਆਇੰਟ। ਕੀ ਬਾਤ ਹੈ ਜੀ, ਕੀ ਬਾਤ ਹੈ, ਬਹੁਤ ਸੋਹਣਾ ਵਿਊ ਹੈ ਯਾਰ ਇੱਥੋਂ ਦਾ। ਕਿਰਨ, ਸੁਣਿਆ ਸੀ ਕਿ ਮਾਊਂਟ ਆਬੂ ਸੋਹਣਾ ਹੈ ਤੇ ਬਾਕੀ ਇੱਥੇ ਪਹੁੰਚ ਕੇ ਜੈਕਟਾਂ ਜੂਟਾਂ ਪਾ ਲੀਆਂ, ਸਾਡੀ ਇੱਜ਼ਤ ਰਹਿ ਗਈ ਜਿਹੜੀਆਂ ਜੈਕਟਾਂ ਲੈ ਕੇ ਆਏ ਆ, ਨਹੀਂ ਤਾਂ ਬੜਾ ਔਖਾ ਹੋ ਜਾਣਾ ਸੀ ਕਿ ਨਹੀਂ?
ਹੂੰ।
ਓਏ ਹੋਏ ਯਾਰ, ਵਾਕਈ ਇੱਧਰਲੀ ਸਾਈਡ ਵੀ ਬਹੁਤ ਸੋਹਣੀ ਵਿਊ ਹੈ। ਚਲੋ ਜੀ, ਘੋੜਾ ਆ ਰਿਹਾ, ਦੇਖੋ ਕਿੰਨੀ ਤੇਜ਼ ਭੱਜ ਗਏ। ਉੱਤੇ ਨਾ ਚੜਾ ਦੀ ਭਰਾ। ਆਹ ਵਿਆਹ ਹੋ ਰਿਹਾ ਲੱਗਦਾ, ਬਰਾਤ ਜਾ ਰਹੀ ਏ।
ਫਸ ਜਾਂਗੇ ਆਪਾਂ ਹੁਣ।
ਨਹੀਂ ਫਸਦੇ।
ਇਹ ਮੈਂ
ਇਹ ਛੋਟੀ ਛੋਟੀ ਰੇਹੜੀਆਂ ਨੇ ਇਹਨਾਂ ਦੀਆਂ।
ਕਹਿੰਦੇ ਆ ਜਾਓ, ਮੈਨੂੰ ਜਦੋਂ ਸੁਣਿਆ ਨਾ ਵੀ ਆ ਜਾਓ, ਤੁਹਾਨੂੰ ਉਤਰ ਕੇ ਗੱਡੀ 'ਚ ਲੈ ਜਾਂਦੇ ਆ।
ਹਾਂ ਮੈਂ
ਮੈਂ ਕਿਹਾ ਸ਼ਾਇਦ ਕੋਈ ਅੰਦਰ ਦੂਜੀ ਗੱਡੀ ਜਾਂਦੀ ਹੋਣੀ ਆ।
ਆਓ, ਆ ਗੱਡੀ ਜਾਂਦੀ ਏ। ਨਹੀਂ ਬੈਠਣਾ ਭਈਆ, नहीं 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 बैठना भैया, नहीं बैठना।
ਨਹੀਂ।
अरे भाई, चलना भी जरूरी है, सारा दिन बैठना नहीं जरूरी। दस घंटे गाड़ी चला कर आए हैं, अब तुरना भी जरूरी है, ठीक है? कोई बात नहीं, कोई बात। ਮੈਂ ਕਿਹਾ ਪੁੱਤ ਆ ਜਾ, ਸੂਰਜ ਗਿਰ ਗਿਆ। ਮੈਂ ਕਿਹਾ ਪਾ ਰਹੀਏ ਬੂਟ ਆਪਣੇ।
ਠੀਕ ਹੈ, ਇਹ ਹੈਗਾ ਜੀ ਮਾਊਂਟ ਆਬੂ ਦਾ ਸਨਸੈਟ ਪੁਆਇੰਟ। ਘੋੜੇ ਘਾੜੇ ਖਾਸੇ ਨੇ ਇੱਧਰ। ਆਪਾਂ ਸਨਸੈਟ ਪੁਆਇੰਟ ਦੇਖਣ ਚੱਲੇ ਆ, ਦੇਖਦੇ ਆ ਕਿੱਦਾਂ ਦਾ ਸਨ ਹੈ। ਸਨਸੈਟ ਤਾਂ ਵਾਧੂ ਦੇਖੇ ਨੇ, ਪਰ ਆਹ ਮਾਊਂਟ ਆਬੂ ਵਾਲਾ ਦੇਖਦੇ ਆ। ਮਾਰ ਦੱਬ ਕੇ ਚੈੱਕ ਕਰ, ਪਾਣੀ ਦੀ ਬੋਤਲ ਚੱਕ ਲੈ।
ਪਾਣੀ ਲੈ ਕੇ ਜਾਣਾ।
ਮੈਂ ਕਿ ਇੱਕ ਦੇਖੋ ਜੀ, ਪੂਰਾ ਗਾਹ ਪਿਆ ਜੀ ਇੱਥੇ, ਪੂਰਾ ਗਾਹ ਪਿਆ।
ਪਿੱਛੇ ਚੱਲ ਮੈਂ।
ਸੂਰਜ ਛਿਪਦਾ ਦੇਖਣ ਆਏ ਨੇ, ਜਿਹੜਾ ਕਿ ਕਿਰਨ ਰਾਂ ਦੇ ਪੇਕੇ ਪਿੰਡ ਦੀ ਛੱਤ ਤੋਂ ਰੋਜ਼ ਦਿਖਦਾ ਸਨਸੈਟ।
ਇਹ ਪਰ ਫਿਰ ਪਹਾੜਾਂ ਵਾਦੀਆਂ ਦਾ ਨਾ।
ਨਹੀਂ ਪਰ ਇਹ ਦੇਖੋ, ਸੜੇ ਪਏ ਸੀ, ਸੂਰਤ ਪਹੁੰਚ ਗਏ ਸਾਰੇ ਠੰਡੇ ਕੱਪੜੇ ਪਾ ਪਾ ਕੇ ਸਾਰੇ ਠੰਡੇ ਕੱਪੜੇ ਪਾ ਕੇ ਹੁਣ ਗਰਮ ਕੱਪੜੇ ਨਿਕਲ ਆਏ ਸਾਰਿਆਂ ਦੇ ਇੱਥੇ।
ਹੁਣ ਸਾਰੇ ਨਹੀਂ ਗਰਮ ਕੱਪੜੇ ਆਹੋ।
ਵਧੀਆ ਵਧੀਆ ਜੀ ਵਧੀਆ। ਨਹੀਂ ਸਰ,
ਚਲੋ ਜੀ,
ਪਾ ਕੇ ਜੈਕਟ
ਵਾਕ ਕਰੋ ਹੁਣ, ਬੜਾ ਗੱਡੀ ਤੇ ਫਿਰ ਲਿਆ ਉਦੋਂ ਦਾ
ਗੱਡੀ ਤੇ। ਯਾਰ ਵੀਡੀਓ ਦੇ ਵਿਊ ਬੜਾ ਪਿਆਰਾ ਆ ਰਿਹਾ।
ਹੈ।
ਹੋਰ ਪਹਾੜਾਂ ਦੇ ਵਿੱਚ
ਸਹੀ ਗੱਲ ਆ। ਤੇ ਫੋਟੋਸ ਖਿਚਵਾਈਏ ਪਹਿਲਾਂ ਇੱਥੇ।
ਪਹਿਲਾਂ ਇੱਥੇ ਨਹੀਂ, ਪਹਿਲਾਂ ਸਨਸੈਟ ਕੋਲ ਪਹੁੰਚੀਏ।
ਆਹੋ ਯਾਰ, ਬਾਅਦ ਚ ਇੱਥੇ ਵੀ ਫੋਟੋਆਂ ਨਹੀਂ ਆਉਣੀਆਂ ਨਾ, ਇੱਥੇ ਵੀ ਫੋਟੋਆਂ ਨਹੀਂ ਆਉਣੀਆਂ ਇਹ ਵਾਲੇ ਵਿਊ ਦੀਆਂ।
ਹਾਂ, ਮੁੜ ਕੇ ਸੂਰਜ ਡੁੱਬ ਜੇ। ਹੈਂ, ਕਿੱਦਾਂ ਦਾ ਲੱਗ ਰਿਹਾ ਹੈਨਾ, ਚੰਦਰ ਫੁੱਲ ਜੇ ਬਣ ਕੇ।
ਵਧੀਆ ਲੱਗ ਰਿਹਾ।
ਮੈਂ ਕਿਤਾ ਕਲਪੀ ਪਈ ਸੀ, ਗਰਮ ਕੱਪੜੇ ਕਿੱਦਾਂ ਪਾਉਂਗੀ ਮਾਮੂ, ਕਿੱਥੇ ਲਿਆਇਆ ਕਹਿੰਦੀ ਸੂਰਤ ਵਿੱਚ।
ਸਹੀ ਗੱਲ ਆ।
ਸੂਰਤ ਪਹੁੰਚ ਕੇ ਤਾਂ ਐਂ ਲੱਗ ਰਿਹਾ ਸੀ ਨਿਕਲ ਜੀ ਇੱਥੋਂ ਵੀ ਜਿੰਨੀਆਂ ਦੁਨੀਆ ਤੇ ਠੰਡ ਖਤਮ ਹੋ ਗਈ ਹੁੰਦੀ ਏ।
ਹਾਂ, ਅੱਕੇ ਪਏ ਆ। ਹੂੰ, ਇੱਥੇ ਆ ਕੇ ਮਜ਼ਾ।
ਹੂੰ, ਦੇਖੋ ਵਿਊ ਕਿੰਨਾ ਪਿਆਰਾ ਹੈ।
ਹੂੰ, ਸਹੀ ਗੱਲ ਆ, ਵਿਊ ਬਹੁਤ ਪਿਆਰਾ।
ਹੂੰ, ਉਹ ਵੇਖੋ
ਹਾਂ, ਤਾਂ ਵੈਸੇ ਘੈਂਟ ਚੀਜ਼ਾਂ ਨਾ ਮੈਂ ਕੀ
ਹੈਨਾ, ਆ ਫਨ ਹੈ, ਭਜਾਈ ਜਾਂਦੇ ਨੇ।
ਘੈਂਟ ਚੀਜ਼ਾਂ ਨਾ ਫਨ ਵਿੱਚ। ਚਲੋ ਆਪਾਂ ਵੀ ਫੋਟੋ ਖਿਚਾਈਏ ਸ਼ਿੱਪੀ।
ਹਾਂ ਮੈਂ ਆ ਜਾ, ਮੈਗੀ ਖਾਣੀ ਕਿਰਨ?
ਬਾਅਦ ਤੂੰ ਇਹਨੂੰ ਫੜੀ। ਉਹ ਲੈ ਕੇ ਦਵਾਂ ਇਹਨੂੰ ਇਬਾਦਤ ਨੂੰ ਪੱਖਾ ਜਿਹਾ।
ਲੈ ਲੋ ਲੈ ਲੋ ਲੈ ਲੋ। ਪੱਖਾ ਤਾਂ ਡਰ ਜੇਗੀ ਯਾਰ ਪੱਖੇ ਤੋਂ।
ਇਹ ਉਹ ਜਿਹੜੀ ਕੀ ਚੀਜ਼ ਹੁੰਦੀ ਆ ਉਹ।
ਧੀਰੀ ਜੀ ਕੀ ਲੈਣੇ ਨੇ? ਹੈਂ, ਦੇਖੋ ਕਿਸ ਚੀਜ਼ ਨੂੰ ਹੱਥ ਪਾਉਂਦੀ ਹੈ।
ਅੱਛਾ ਇਬਾਦਤ, ਆ ਦੇਖੋ ਇੱਧਰ ਆ ਵੇਖੋ। ਇਹ ਬੜੇ ਬੱਚੇ ਕੀ ਕਿ ਛੋਟੇ ਬੱਚੇ? ये बड़ों ये छोटों पे आ जाएगी।
ਹੂੰ, ਛੋਟੇ ਬੱਚੇ ਨਹੀਂ, ਇਹਨੂੰ ਆਣੀ ਨਹੀਂ। ਚਲੋ ਆਓ ਫਿਰ ਮੈਗੀ ਖਾਈਏ, ਬਹਿ ਜਾਓ ਪਹਿਲਾਂ। ਹੈਂ,
ਇਹ ਕੈਸੇ ਹੈ? ਇਹ ਪਚਾਸ।
ਇਹ ਮਹਿੰਗੇ ਪਤਾ ਇੱਥੇ ਮਹਿੰਗਾ ਲਾ ਰਹੇ ਨਾ ਟੂਰਿਸਟ ਕਰਕੇ। ਮੈਗੀ ਵੀਹ ਰੁਪਏ ਦੀ ਹੁੰਦੀ, ਸੱਠ ਰੁਪਏ ਦੀ ਮੈਗੀ ਲਾ ਰਹੇ ਨੇ, ਦਸਾਂ ਦੀ ਮੈਗੀ।
ਕੀ? ਹਾਂਜੀ, ਕੀ ਹੋਇਆ? ਕੀ ਲੈਣਾ? ਕੀ ਲੈਣਾ?
ਲੈਣਾ ਕੁਝ?
ਦੇਖੋ ਭਲਾ ਕੀ ਕਰਦੀ ਹੈ।
ਕੀ ਜਗ੍ਹਾ ਦੀ ਹੈ ਦੇਖੋ,
ਕੀ ਲੈਣਾ? ਬਬਲਸ ਲੈਣੇ।
ਲੈ ਦੋ। ਕਿਤਨੇ ਕਾ ਇਹ?
ਵੀਹ ਰੁਪਏ।
ਗੂਗਲ ਪੇ ਹੈ। ਭਾਲੂ ਦੇ ਉੱਪਰ ਸੇ ਇੱਕ ਬੱਚਾ ਬੈਠਾ ਹੈ, ਦੂਜਾ ਬੱਚਾ, ਤੀਸਰਾ ਬੱਚਾ। ਹਾਂ ਠੀਕ ਹੈ।
ਪਤਾ ਕਿਉਂ, ਇੱਕ ਜ਼ਿਆਦਾ ਰਸ਼ ਵੀ ਨਹੀਂ ਇੱਥੇ ਹਨਾ, ਤੇ ਜਿਹੜਾ ਇਰਦ ਗਿਰਦ ਦਾ ਜਿਹੜਾ ਨੇਚਰ ਦਾ ਜਿਹੜਾ ਕਹਿੰਦੇ ਆਪਾਂ ਮਜ਼ਾ, ਹੂੰ, ਉਹ ਇੱਕ ਅਲੱਗ ਹੀ ਮਜ਼ਾ ਇੱਥੇ।
ਹਾਂ ਹਾਂ ਹਾਂ, ਆਪਾਂ ਤਾਂ ਵੈਸੇ ਹੀ ਨੇਚਰ ਵਾਲੇ ਬੰਦੇ ਆ। ਸਹੀ ਗੱਲ ਹੈ। ਆਹ ਬੀਬੀ ਬਣਾਉਂਦੇ ਆ ਮੈਗੀ ਸਾਡੇ ਲਈ।
ਚਾਹ।
ਮੈਗੀ ਮੈਗੀ ਮੈਗੀ, ਕੀ ਬਾਤ ਹੈ।
सब्जी नहीं डालोगे मैगी में? प्लेन मैगी दस रुपए की मैगी आती है, आप साठ की बेच रहे हो फिर तो। हम्म ਇਹ ਮੇਰਾ ਚੋਨਾ ਮਿੱਠੂ ਏ।
ਮਿੱਠੂ ਪੂਰੇ ਮਜ਼ੇ ਲੈ ਰਿਹਾ।
ਇਹਨੂੰ ਕਰਾ ਕੇ ਦਿਖਾਇਓ, ਬਬਲਸ ਜੇ ਇਹਦੇ ਬਣਾਇਓ।
ਦੇਖਾ ਭਲਾ ਨਿਕਲਦਾ ਤਾਂ। ਆ ਵੇਖਿਆ, ਵੇਖੋ, ਆ ਵੇਖੋ, ਆ ਵੇਖੋ।
ਆਹ ਕੀ ਹੋਏਗਾ, ਦੇਖੋ।
ਓਏ ਵਾਹ, ਆਏ।
ਫੂਕ ਮਾਰੋ।
ਓਏ ਓਏ, ਠੀਕ ਹੈ।
ਅੱਖ 'ਚ ਨਾ ਪੈ ਜੇ, ਉਹ ਦੂਰ ਕਰਕੇ ਮਾਰਿਓ। ਨਹੀਂ ਮੈਂ ਕਰਿਓ, ਮੈਂ ਕਰਦਾ।
ਓਏ ਇਬਾਦਤ, ਇਬਾਦਤ, ਕਿਵੇਂ ਦੇਖ ਰਹੀ ਆ? ਚੁੱਪ ਹੋਈ ਪਈ ਆ।
ਇਹਨੂੰ ਇਹ ਤਾਂ ਕਿ ਮੇਰਾ ਇਹਨੂੰ ਇਹ ਤਾਂ ਨਹੀਂ ਵੀ ਡੈਡੀ ਸਾਰਾ ਖਤਮ ਕਰੀ ਜਾ ਰਿਹਾ।
ਇਬਾਦਤ ਚਾ ਮੈਗੀ ਆਪਾਂ ਖਾ ਲਈ ਆ ਇੱਥੋਂ।
ਮੈਗੀ ਵਧੀਆ ਸੀ,
ਹਾਂ, ਮੈਗੀ ਅਸੀਂ ਖਾ ਚੁੱਕੇ ਆ।
ਮੈਗੀ ਘੈਂਟ ਸੀ, ਘੈਂਟ ਮੈਗੀ ਘੈਂਟ।
ਚਾਹ ਪੀ ਕੇ ਚੱਲੀਏ ਫਿਰ ਸਨਸੈਟ।
ਕੀ ਕਹਿ ਰਹੇ?
ਮੈਂ ਤਾਂ ਲੇਕ ਲੂਕ ਹੈ ਜਾਂ ਖਾਡੀ ਆ ਪਿੱਛੇ।
ਨਾ ਨਾ, ਭੁੱਖ ਆਈ ਹੈ ਨੀਚੇ ਤਾਂ ਬਹੁਤ ਵੱਡੀ, ਪੂਰਾ ਮਾਊਂਟ ਆਬੂ ਹੈ। ਮਾਰਦੀ ਛਾਲ, ਟਰਾਈ ਕਰ ਲਓ ਇੱਕ ਵਾਰੀ।
ਹਮ, ਨਹੀਂ ਨਹੀਂ ਨਾ।
ਕੁੜੀ ਫੜਾ ਦੋ ਮੈਨੂੰ, ਮਾਰ ਲਿਓ। ਲਓ ਜੀ, ਆ ਜੀ ਸੂਰਜ ਕਹਿੰਦੇ ਡੁੱਬੂਗਾ ਤੇ ਸੋਹਣਾ ਲੱਗੂਗਾ, ਉਹ ਦੇਖਣਾ ਆਪਾਂ ਹੈ। ਪਿੰਡਾਂ ਵਾਲੇ ਵੀ ਸੂਰਜ ਡੁੱਬਦਾ ਦੇਖਦੇ ਨੇ। और इसने तो मुंह छील दिया दीदी, हमने आज खाया पाइनएप्पल, इसने मुंह छील दिया आज।
आपने कच्चा खाया होगा।
नहीं नहीं, ये वो कांटे निकलवा के खाए थे।
हाँ, नहीं कच्चा होता है छिलता और जो पक्का पाइनएप्पल होता है ना, ये मीठा आता है।
हम्म नहीं मालूम, अब तो मुंह छिल गया हमारा, <laughs> नहीं तो खाते जरूर।
ये ऊपर क्या है?
ऊपर क्या है दीदी?
ये सनसेट पॉइंट है बैठने का ऊपर।
कहाँ पे? कहीं बैठ मर्जी बैठ जाओ।
यहाँ बैठो, सब पॉइंट है, कहाँ भी बैठो आप।
अच्छा उधर भी सही है ना, ऊपर चलिए, आ जाओ ऊपर थोड़ी ਜਿਹੇ। ਉਹ ਦੇਖੋ ਪੁਆਇੰਟ ਕੇ ਨਾ ਉਹ ਵਾਲਾ,
ये देखो
ਇਹ ਤਾਂ ਮੈਂ ਦੇਖਦਾ, ਤੁਸੀਂ ਰੁਕੋ ਜਰਾ, ਫੋਟੋ ਫੋਟੋ ਖਿੱਚਣੀ ਹੈ।
ਨੀਚੇ ਵਾਲਾ ਵਿਊ ਤਾਂ ਮੈਨੂੰ ਲੱਗਦਾ ਇੱਥੇ ਆ ਰਿਹਾ ਨਹੀਂ ਆ ਰਿਹਾ।
ਬਹੁਤ ਪਿਆਰਾ ਵਿਊ ਹੈ ਇੱਥੇ, ਫੋਟੋ ਇਹਦੇ ਚ ਖਿੱਚ- ਕੱਟੀ ਜਾਣੀ ਹੈ।
ਨਹੀਂ, ਫੋਟੋ ਖਿਚਾਣੀ ਆ।
ਲਓ ਜੀ।
ਜਿਵੇਂ ਇਦਾਂ ਵਾ ਕਿ ਜਿਵੇਂ ਆਪਾਂ ਕਈ ਜਗ੍ਹਾ ਤੇ ਜਾਂਦੇ ਨਾ ਸਨਸੈਟ ਪੁਆਇੰਟ ਦੇਖਣ ਵਾਸਤੇ, ਪਰ ਉੱਥੇ ਇੰਨਾ ਮਤਲਬ ਉਹ ਹੁੰਦਾ ਨਹੀਂ ਆ।
ਹੂੰ ਹੂੰ ਇੱਥੇ ਪ੍ਰੋਪਰ ਪੁਆਇੰਟ ਬਣਾਏ ਨੇ।
ਹਾਂ।
ਸਨਸੈਟ ਪੁਆਇੰਟ ਦਾ ਮਤਲਬ ਸਨਸੈਟ ਪੁਆਇੰਟ।
ਹੂੰ ਬਸ ਇਹ ਹੈ ਕਿ ਥੋੜਾ ਜਿਹਾ ਧੁੰਦ ਕਰਕੇ ਨਹੀਂ, ਜੇ ਤੇ ਧੁੰਦ ਨਾ ਹੋਵੇ ਨਾ ਤੇ ਜਦੋਂ ਉਹ ਪਿੱਛੇ ਛਿਪੂਗਾ, ਜਿੱਦਾਂ ਮੰਨ ਲਓ ਵਾਲੇ ਵਾਦੀਆਂ ਦੇ ਪਿੱਛੇ, ਤੇ ਬੜਾ ਵਧੀਆ ਲੱਗਦਾ ਹਨਾ।
ਹੂੰ ਹੂੰ ਹੁਣ ਆਹ ਦੇਖੋ ਥੱਲੇ ਕਿੰਨੀ ਉੱਚੇ ਆ ਆਪਾਂ, ਥੱਲੇ ਦੁਨੀਆ ਨਹੀਂ ਦਿਖ ਰਹੀ, ਬਹੁਤ ਉੱਤੇ ਆ।
ਹੂੰ ਇਬਾਦਤ ਨਹੀਂ ਟਿਕ ਰਹੀ, ਬਸ ਕਹਿੰਦੀ ਮੈਨੂੰ ਇੱਥੇ ਤੋਰੋ। ਉਹਦੀ ਸੌਕਸ ਉਤਰ ਗਈ। ਇੱਕ ਮਿੰਟ, ਥੱਲੇ ਤੁਰਨਾ ਵਾ, ਤੁਰੋ ਤੁਰੋ।
ਆਜੋ
ਚਲੋ ਚਲੀਏ ਪਾਪਾ ਕੋਲ, ਆਜੋ ਪਾਪਾ ਕੋਲ ਚੱਲੀਏ।
ਅੱਜ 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 ਨਿੱਕਾ ਜਿਹਾ ਭਾਈ।
ਬਹੁਤ ਖੁਸ਼ ਹੋ ਰਹੀ ਹੈ, ਬਹੁਤ ਇੰਜੋਏ ਕਰ ਰਹੀ ਹੈ ਇੱਥੇ ਆਣ ਕੇ।
ਹਾਂ, ਭੱਜਦੀ ਬਹੁਤ ਤੇਜ਼ ਹੈ ਬੋਣੀ ਜੀ। ਕਿੱਦਾਂ ਰਿਹਾ ਵੀ ਸਨਸੈਟ ਪੁਆਇੰਟ?
ਬਹੁਤ ਯਾਰ ਔਸਮ ਆ ਯਾਰ ਇੱਥੇ ਆਣ ਕੇ ਤਾਂ ਮੈਂ ਕਹਿੰਦੀ ਮੇਰਾ ਦਿਲ ਖੁਸ਼ ਹੋ ਗਿਆ। ਆਪਾਂ ਜਿਵੇਂ ਮੈਕਲੋਡਗੰਜ ਵੀ ਗਏ ਆ, ਪਰ ਮੈਨੂੰ ਜਿਹੜਾ ਇੱਥੇ ਆ ਕੇ ਮਜ਼ਾ ਆਇਆ ਉਹ ਮੈਨੂੰ ਕਿਤੇ ਨਹੀਂ ਆਇਆ। ਈਵਨ ਕਿ ਮੈਨੂੰ ਸਪੇਨ ਤੇ ਵੀ ਆਪਾਂ ਸਨਸੈਟ ਪੁਆਇੰਟ ਦੇਖਣ ਗਏ ਸੀ, ਉਦੋਂ ਛਿਪ ਗਿਆ ਸੀ ਤੇ ਥੱਲੇ ਜਿਹੜਾ ਵਿਊ ਵੇਖਿਆ ਸੀ ਨਾ ਵਧੀਆ ਨਹੀਂ, ਪਰ ਜਿਹੜਾ ਇੱਥੇ ਨਜ਼ਾਰਾ ਵਾ ਨਾ,
ਨਹੀਂ, ਸੱਚੀ ਗੱਲ ਹੈ, ਇਹ ਮੈਂ ਕਹਿਣਾ ਚਾਹੁੰਦਾ ਵੀ ਸੋਰੀ ਸੌਰੀ ਸਪੇਨ ਵਾਲਿਓ, ਪਰ ਜਿਹੜਾ ਸਨਸੈਟ ਪੁਆਇੰਟ ਇੱਥੋਂ ਦਾ ਹੈ ਨਾ, ਆਹ ਰਾਜਸਥਾਨ ਦਾ ਵਿਊ ਦੇਖੋ ਤੁਸੀਂ ਪਹਿਲਾਂ। ਓਏ ਹੋਏ ਹੋਏ ਹੋਏ, ਆਹ ਛਿਪਦਾ ਹੋਇਆ ਸਨ। ਇਹ ਤਾਂ ਹੁਣ ਅਸੀਂ ਥੱਲੇ ਆ ਗਏ ਆ ਫੋਟੋਗ੍ਰਾਫੀ ਕਰਨ ਵਾਸਤੇ, ਜਿਹੜੀ ਥੱਲੇ ਤਰੀਕੇ ਨਾਲ ਆ ਪਿੱਛੋਂ ਓਏ ਹੋਏ ਹੋਏ ਲੁਕਦਾ ਹੋਇਆ ਸਨ। ਆਹ ਦੇਖੋ, ਆਹ ਪੇੜਾਂ ਦੇ ਪਿੱਛੇ ਹੋ ਗਿਆ, ਕਿੰਨਾ ਸੋਹਣਾ ਛਿਪ ਰਿਹਾ। ਕਿੱਦਾਂ ਫਿਰ, ਕਿਵੇਂ ਰਿਹਾ?
ਨਜ਼ਾਰੇ।
ਬਹੁਤ ਵਧੀਆ।
ਹੁਣ ਤੁਹਾਨੂੰ ਇੱਕ ਚੀਜ਼ ਦਿਖਾਣਾ ਸਾਰਿਆਂ ਨੂੰ। ਉਧਰ ਦੇਖੋ, ਕੁਰਬਲ ਕੁਰਬਲ ਕਰਦੀ ਦੁਨੀਆ ਤੇ ਸਾਰੇ ਉੱਥੇ ਤੱਕ ਬੈਠੇ ਨੇ ਸਨਸੈਟ ਪੁਆਇੰਟ ਦੇਖਣ ਲਈ। ਸਾਰੀ ਦੁਨੀਆ ਬਹੁਤ ਭਰੀ ਪਈ ਹੈ, ਇੱਧਰ ਵੀ ਭਰੀ ਪਈ ਉੱਤੇ ਤੱਕ ਸਭ ਪਾਸੇ, ਹੋਰ ਉੱਪਰ ਤੱਕ।
ਈਵਨ ਕਿ ਹੋਰ ਉੱਪਰ ਤੱਕ ਵੀ ਗਏ ਨੇ ਕਾਫੀ।
ਐਸੇ ਦਿਖਾ ਨਹੀਂ ਪਾ ਰਹੇ ਅਸੀਂ। ਆਹ ਛੋਟਾ ਜਿਹਾ ਪੁਆਇੰਟ ਲੱਭ ਲਿਆ, ਇੱਥੇ ਬਾਂਦਰ ਬੈਠੇ ਸੀ,
ਬਾਂਦਰ ਭਜਾਤੇ।
ਅਸੀਂ ਬਾਂਦਰ ਭਜਾ ਤੇ। ਲਓ ਜੀ, ਇੱਥੇ ਹੁਣ ਖੜ ਕੇ ਕਿਸੇ ਨੇ ਫੋਟੋ ਖਿਚਾਣੀ ਤੇ ਖਿਚਾ ਸਕਦੇ ਹੋ। ਬਹੁਤ ਵਧੀਆ ਪੁਆਇੰਟ ਆ ਰਿਹਾ। ਚੱਲੀਏ ਫਿਰ ਹੁਣ ਜਾਣੇ ਆ, ਹੋਰ ਚੀਜ਼ਾਂ ਨਹੀਂ ਦੇਖਣੀਆਂ, ਕੱਲਾ ਮਾਊਂਟ ਆਬੂ ਦੇ ਵਿੱਚ ਆਹੀ ਦੇਖਣਾ ਆ, ਖਾਈਆਂ ਟਿੱਬੇ।
ਜਾਂਦੇ ਆ।
ਵਧੀਆ ਲੱਗਿਆ ਸਨਸੈਟ ਪੁਆਇੰਟ ਮਾਊਂਟ ਆਬੂ ਦਾ।
ਹਾਂਜੀ, ਕਿਉਂਕਿ ਠੰਡ ਬੜੀ ਹੋ ਗਈ ਹੁਣ, ਕੰਨ ਠਾਰ ਰਹੇ ਆ ਬੜੇ।
ਹੁਣ ਜਾਂਦੇ ਆ ਸੂਰਤ, ਗਰਮੀ 'ਚ ਪੱਖੇ ਚਲਾ ਰਹੇ ਹੋ, ਏਸੀ ਚਲਾ ਰਹੇ ਹੋ, ਮੋਟੇ ਕੱਪੜਿਆਂ ਦਾ ਮੁੱਲ ਪੈ ਗਿਆ, ਪੈ ਗਿਆ।
ਫਾਈਨਲੀ।
ਚਲੋ ਜੀ, ਚੰਗਾ ਮਾਊਂਟ ਆਬੂ ਦੇ ਸੂਰਜਾ। ਲਓ ਜੀ, ਆਪਾਂ ਆਏ ਸੀ ਜੀ ਮਾਊਂਟ ਆਬੂ ਘੁੰਮਣ ਤੇ ਇੱਥੋਂ ਸਨਸੈਟ ਪੁਆਇੰਟ ਅੱਜ ਹੀ ਦੇਖਣਾ ਸੀ, ਕਿਉਂਕਿ ਸ਼ਾਮ ਵੇਲੇ ਅਸੀਂ ਪਹੁੰਚ ਗਏ ਸੀ ਕੱਲ। ਅੱਜ ਹੀ ਆਹ ਸੂਰਜ ਡੁੱਬ ਗਿਆ ਸਾਰਾ ਤੇ ਹੁਣ ਦੇਖੋ ਗਾਹ ਪੈਂਦਾ, ਸਾਰੇ ਵਾਪਸ ਜਾਂਦੇ ਹੋਏ।
ਹੋ ਗਿਆ ਸੂਰਜ ਪੂਰਾ। ਹਾਂ,
ਤੇ ਆਪਾਂ ਹੁਣ ਚੱਲੀਏ ਜੀ ਮਾਊਂਟ ਆਬੂ ਦੀ ਕੋਈ ਹੋਰ ਥਾਵਾਂ ਦੇਖ ਲਈਏ, ਰੋਟੀ ਪਾਣੀ ਵੀ ਛਕਣਾ ਤੇ ਨਜ਼ਾਰੇ ਲਈਏ। ਬਹੁਤ ਵਧੀਆ ਰਿਹਾ, ਉਮੀਦ ਕਰਦੇ ਹਾਂ ਤੁਹਾਨੂੰ ਵੀ ਵਧੀਆ ਲੱਗਿਆ ਹੋਵੇਗਾ। ਚਲੋ ਸਾਡੇ ਨਾਲ, ਹੋਰ ਚੀਜ਼ਾਂ ਦਿਖਾਉਂਦੇ ਹਾਂ ਤੁਹਾਨੂੰ। ਲੁੱਕ ਗਿਆ ਸਾਰਾ, ਬਸ ਛਿਪ ਗਿਆ, ਛਿਪ ਗਿਆ ਨਾ ਹੁਣ ਤਾਂ ਇਹ ਸਪੀਡ ਤੇ ਗਿਰਦਾ ਨਾ।
ਸਾਰੇ ਸੂਰਜ ਛਿਪ ਗਿਆ, ਦੇਖ ਹੀ ਨਹੀਂ ਰਿਹਾ।
ਬਹੁਤ ਪਿਆਰੀ ਮਾਰਕੀਟ
ਜਗਮਗ ਜਗਮਗ ਕਰ ਰਹੀ ਹੈ ਨਾ।
ਜਾ। ਓਏ ਹੋਏ, ਲੇਕ ਦੇਖੀ ਕਿ ਨਹੀਂ?
ਹਾਏ, ਨਾਈਟ ਵਿਊ ਕਿੰਨਾ ਘੈਂਟ ਆਣਾ ਯਾਰ।
ਬਾਹਲਾ ਹੀ ਘੈਂਟ ਹੈ, ਬਾਹਲਾ ਹੀ ਘੈਂਟ ਹੈ। ਆਪਾਂ ਗੱਡੀ ਲਾਈਏ ਕਿੱਥੇ?
ਹੂੰ।
ਲੈ ਤਾਂ ਆਇਆ ਚੋੜ ਚੋੜੇ ਚ।
ਕਿਤੇ ਨਾ ਕਿਤੇ ਜਿੱਥੇ ਐਕਟਿਵਾ ਵਗੈਰਾ ਨਾ ਕਿਤੇ ਜਗ੍ਹਾ ਵੇਖ ਕੇ, ਸਪੇਸ ਵੇਖ ਕੇ ਲਾ ਲੈਂਦੇ ਆ ਨਾ ਆਪਾਂ।
ਅਸੀਂ ਪਹੁੰਚ ਗਏ ਨੱਕੀ ਲੇਕ ਤੇ, ਤੇ ਇੱਥੇ ਜਿਹੜਾ ਵਿਊ ਆ ਨਾ, ਨਾਈਟ ਵਿਊ ਬਹੁਤ ਜ਼ਿਆਦਾ ਸੋਹਣਾ, ਕਿਉਂਕਿ ਇਹਦੇ ਨਾਲ ਹੀ ਇੱਕ ਮਾਰ
ਮਾਰਕੀਟ ਹੈ, ਕਿਰਨ ਬੋਂਦਲੇ ਫਿਰਦੇ ਨੇ।
ਲਫ਼ਜ਼ ਅੜ ਰਹੇ। ਇਹਦੇ ਨਾਲ ਹੀ ਇੱਕ ਮਾਰਕੀਟ ਹੈ, ਜਿਹੜੀ ਕਿ ਮਾਰਕੀਟ ਇਸ ਟਾਈਮ ਜਗਮਗ ਜਗਮਗ ਹੋਈ ਪਈ ਆ।
ਹਾਂ, ਬਹੁਤ ਪਿਆਰੀ ਲੱਗ ਰਹੀ ਹੈ ਮਾਰਕੀਟ।
ਆਪਣੇ ਤਾਂ ਚੰਡੀਗੜ੍ਹ ਦੇ ਵਿੱਚ ਇਦਾਂ ਹੁੰਦਾ ਨਾ ਵੀ ਜਿਵੇਂ ਲੇਕ ਰਾਤ ਪੈਂਦੀ ਤੇ ਚਲੋ ਬੰਦ ਸਾਰਾ ਕੁਝ।
ਹੂੰ ਹੂੰ ਆਹ ਦੇਖੋ, ਓਹੋ, ਆਹ ਦੇਖੋ ਪਹਾੜਾਂ ਦੇ ਵਿੱਚ ਲੇਕ ਹੈ, ਸਾਰੇ ਪਾਸੇ ਪਹਾੜ ਹੈ ਤੇ ਲੇਕ ਦਾ ਵਿਊ ਦੇਖੋ ਦੋਸਤੋ।
ਇੱਥੇ ਰਾਤ ਨੂੰ ਜ਼ਿਆਦਾ ਸੋਹਣਾ ਵਿਊ ਆ, ਨਾਈਟ ਵਿਊ ਦਿਨ ਨਾਲੋਂ ਨਾ।
ਬਾਕੀ ਸਵੇਰੇ ਵੀ ਆਵਾਂਗੇ ਇੱਕ ਵਾਰੀ ਗੇੜਾ ਮਾਰਨ ਇੱਧਰ। ਤੇ ਆਹ ਲੇਕ ਵਿਊ ਹੈ।
ਅਰੇ ਮਾਰਕੀਟ ਘੁੰਮੀ, ਕਿੰਨੀਆਂ ਸੋਹਣੀਆਂ ਲਾਈਟਾਂ ਲੂਟਾਂ ਸਜਾਈਆਂ ਨੇ।
ਫਿਰ ਤਾਂ ਆਪਾਂ ਗੱਡੀ ਉੱਪਰ ਹੀ ਲਾਉਂਦੇ ਜੇ ਮਾਰਕੀਟ ਘੁੰਮਣੀ ਸੀ, ਥੱਲੇ ਵੀ ਲਾ ਕੇ ਆਏ।
ਪਰ ਹੁਣ ਥੋੜੀ ਪਤਾ ਹੈ ਗੰਨਾ ਗੁੰਨਾ ਵੇਖੀਏ।
ਕੋਈ ਨਾ, ਉੱਦਾਂ ਹੀ ਘੁੰਮ ਲੈਂਦੇ ਹਾਂ।
ਚਲੋ ਆਜੋ, ਇੱਧਰ ਆਜੋ।
ਨੋ ਲਾਇਸੈਂਸ ਰਿਕੁਆਇਰਡ।
ਨੋ ਲਾਇਸੈਂਸ ਰਿਕੁਆਇਰਡ। ਉਹ ਗਨ ਲੈ ਲੈਨੇ ਇੱਕ। ਹੈਂ ਤਾਂ ਜੀ ਤੁਰ ਕੇ ਮਾਰਕੀਟ। ਗੰਨਾ ਜੀ ਗੰਨਾ, ਬਿਨਾਂ ਲਾਇਸੈਂਸ ਵਾਲੀਆਂ। ਆਵਾਜ਼ ਕਰਦੀਆਂ ਨੇ ਇਹ? ਅੱਛਾ ਵੀ ਆਵਾਜ਼ ਕਰਦੀਆਂ ਨੇ ਗਨ ਪਟਾਕੇ ਦੀ? ਇਹ ਕੀ ਮਸਾਲਾ? ਹਾਂ ਚਲਾਏਗਾ। ਵਾਹ, ਕੀ ਬਾਤ ਹੈ। ਰਾਉਂਡ ਵਾਲੀ ਕੋਈ ਵੀ ਨਹੀਂ ਹੈ। ਗੁੱਡ ਹੈ ਜੀ, ਗੁੱਡ। ਤੇ ਉਹਨਾਂ 'ਚ ਵੀ ਪਟਾਕੇ ਚੱਲਦੇ ਨੇ? ਇੱਕ ਇਹ ਇਹ ਤਾਂ ਨਹੀਂ ਹੈ ਏਅਰ ਗਨ? ਅੱਛਾ, ਉਹਦਾ ਇੱਕ ਪਟਾਕਾ ਚਲਾ ਕੇ ਦਿਖਾਓਗੇ ਵੱਡੀ ਦਾ? ਸਾਈਜ਼ ਦਿਖਾਓਗੇ ਵਧੀਆ ਜੀ ਦਾ? ਉਹ ਕਿੰਨੇ ਦੀ ਹੈ? ਹਾਂਜੀ, ਐਨਕਾਂ ਲੈਣੀਆਂ ਜੀ? ਐਨਕਾਂ ਮੇਰੇ ਪੁੱਤ ਨੂੰ ਐਨਕ ਲਵਾ ਦੇ ਕੋਈ।
ਉਹ ਨਹੀਂ ਹੈਗੀਆਂ ਜਿਹੜੀਆਂ ਮੇਰੇ ਪੁੱਤ ਨੂੰ ਲਵਾਉਣ ਵਾਲੀਆਂ।
ਕਿਉਂ ਨਹੀਂ ਹੈਗੀਆਂ? ਆਹ ਦੇਖੋ, ਇੱਧਰ ਦੇਖੋ, ਮੇਰੇ ਪੁੱਤ ਵਾਸਤੇ। ਆਹ ਦੇਖ, ਆਹ ਮਾੜੀ ਹੈ। ਆਹ ਦੇਖੋ ਲਵਾ ਕੇ। ਆ ਪੁੱਤ।
ਆ ਲਾਈ ਹੁਣ।
ਓ ਮਾਈ ਗੁੱਡਨੈਸ,
ਓਏ ਮਾਈ ਗॉड, ਓਏ ਓਏ, ਲੈਣੀ ਆ?
ਆਹ ਠੀਕ ਹੈ ਨਾ ਬਾਬੂ? ਕਦਰ ਆਈ ਲੈਣਾ? ਉਹ ਪੱਟਦੀ ਨੇ ਇਹਨੂੰ, ਕੁਝ ਹੋਰ ਦੇਖ ਰਿਹਾ, ਮੈਨੂੰ ਲੈਣੀ ਨਹੀਂ ਨਹੀਂ।
ਫੜੀ ਮੈਂ ਕਰਾ।
ਲੋ ਜੀ, ਆ ਮਾਰਕੀਟ ਹੈ ਜੀ ਮਾਊਂਟ ਆਬੂ ਦੀ। ਕੀ ਲੈਣਾ?
ਰੇਟ ਪੁੱਛ ਰਹੀ ਸੀ ਕਿੰਨੇ ਦਾ।
ਕਿੰਨਾ? ਕਮਾਲ ਹੀ ਹੋ ਗਿਆ, ਵਧੀਆ ਥਾਵਾਂ ਨੇ।
ਸੋਹਣੀ ਹੈ ਨਾ?
ਮਾਰਕੀਟ ਬੜੀ ਪਿਆਰੀ ਜੀ ਹੈ।
ਇਹ ਲੱਗਦਾ ਕੋਈ ਅਲੱਗ ਜਿਹਾ ਟਾਪੂ, ਅਸੀਂ ਉੱਥੇ ਆਏ ਹੋਏ ਆ।
ਇਹ ਟਾਪੂ ਨੀਗਾ, ਪਹਾੜੀ ਹੈ ਬੇਸਿਕਲੀ। ਅਲੱਗ ਜੀ ਪਹਾੜੀ ਤੇ ਆ ਗਏ ਆਪਾਂ। ਜੂਸ ਜਾਸ ਵੀ ਪੀ ਲਾਂਗੇ ਇੱਥੋਂ। ਹੂੰ ਕੁੜੀਆਂ ਪਹੁੰਚ ਗਈਆਂ ਆਪਣੀ ਜੁਐਲਰੀ ਲੈਣ।
ਮੈਂ ਕਿਨੇ ਵੇਖਣੀ ਆ,
ਦੇਖ ਪੁੱਤ ਕੀ ਲੈਣਾ।
ਰੇਟ ਪਸੰਦ ਆਊਗੀ ਤੇ। ਇੱਧਰ ਵੀ ਹੈਗਾ ਸਾਰਾ ਕੁਝ ਅੱਗੇ, ਜੋ ਵੀ ਵੇਖਣਾ ਹੋਵੇ।
ਦੇਖੋ ਦੇਖੋ ਦੇਖੋ, ਬਹੁਤ ਵਧੀਆ ਜਗ੍ਹਾ ਜੀ ਰਾਤ ਨੂੰ ਘੁੰਮਣ ਨੂੰ ਵੀ।
ਹਾਏ, ਬੜੀ ਡੇਂਜਰਸ।
ਖਰਾਬ ਤਾਂ ਨਹੀਂ ਹੁੰਦੀ ਭਾਜੀ? ਇਹ ਕਿੰਨੇ ਦੀ? ਲੋ ਜੀ, ਥੱਕ ਕਰਕੇ ਪਹੁੰਚ ਗਏ। ਮੈਂ ਇੱਕ ਡਾਂਗ ਚ ਲਿੱਤੀ, ਦਿਖਾਣਾ ਤੁਹਾਨੂੰ ਬਾਅਦ ਵਿੱਚ। ਲੋ ਜੀ ਲੋ, ਲੋ ਜੀ ਲੋ, ਰੋਟੀਆਂ ਪੰਜਾਬੀ ਵਾਲੀਆਂ ਤੰਦੂਰੀ। ਛਕੋ ਜੀ ਛਕੋ। ਤੇ ਇਹ ਛਕਣ ਨਹੀਂ ਦਿੰਦੀ। ਆ ਦੇਖੋ ਕਿਵੇਂ ਟੈਟ ਫੜ ਕੇ ਬਿਠਾਇਆ ਇਹਨੂੰ।